ਅ, ਸਭ ਤੋਂ ਪਹਿਲਾਂ ਥ- ਆਪ ਸਭ ਨੂੰ ਜਿਹੜੇ ਇਲੈਕਟ੍ਰੋਨਿਕ ਮੀਡੀਆ ਵਾਲੇ ਅੱਜ ਇੱਥੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਪਿੰਡ ਹੇਰਾਂ ਦੇ ਵਿੱਚ ਪਹੁੰਚੇ ਹੋ, ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ, ਜੀ ਆਇਆਂ। ਅ, ਅੱਜ ਅਸੀਂ ਹੇਰਾਂ ਦੇ ਵਿੱਚ ਅ, ਸਰਦਾਰ ਮਨੋਹਰ ਸਿੰਘ ਜੀ ਬੈਂਸ, ਜਿਹੜੇ ਪਿਛਲੇ ਚੌਵੀ ਸਾਲ ਤੋਂ akali dal ਦੇ ਵਿੱਚ ਸੇਵਾ ਕਰ ਰਹੇ ਆ, ਵੱਖ-ਵੱਖ ਅਹੁਦਿਆਂ ਦੇ ਉੱਤੇ, ਖਾਸ ਕਰਕੇ ਪੰਜਾਬ ਦੀ ਕੋਰ ਕਮੇਟੀ ਦੇ ਮੈਂਬਰ ਰਹੇ ਆ, ਪੰਜਾਬ ਦੇ ਵਾਈਸ ਚੇਅਰਮੈਨ, ਵਾਈਸ ਪ੍ਰੈਜ਼ੀਡੈਂਟ ਰਹੇ ਆ akali dal ਦੇ, ਔਰ ਜ਼ਿਲ੍ਹਾ ਦੁਆਬੇ ਦੇ ਵੀ ਪ੍ਰਧਾਨ ਰਹੇ ਆ, ਫਿਰ ਆਪਣੇ ਪਿੰਡ ਦੇ ਸਰਪੰਚ ਵੀ ਰਹੇ ਆ, ਜਾਂ ਇਹ ਕਹਿ ਲਈਏ ਕਿ ਇਹ ਦੋਨੇ ਦੇ ਐਸਸੀ ਵਿੰਗ ਦੇ ਸੂਤਰਧਾਰ ਨੇ। ਇਹ ਸ- ਸਮਝ ਲਓ ਇੱਕ ਇਸੇ ਧੁਰੀ ਦੇ ਦੁਆਲੇ ਇੱਕ ਵੱਡਾ ਲੀਡਰ ਜੇ ਕੋਈ ਮੰਨਿਆ ਜਾਂਦਾ ਸੀ akali dal ਦਾ, ਤੇ ਉਹ Manohar Singh Bains ਸੀ। ਔਰ ਇਹਨਾਂ ਨੇ ਆਪਣੀ ਇਹ ਭੂਮਿਕਾ ਬਹੁਤ ਜ਼ਬਰਦਸਤ ਤਰੀਕੇ ਨਾਲ, ਬੜੀ ਇਮਾਨਦਾਰੀ ਦੇ ਨਾਲ ਹਮੇਸ਼ਾ ਜਿਹੜੀ ਆ ਉਹ ਨਿਭਾਉਂਦੇ ਰਹੇ ਆ। ਅੱਜ aam aadmi party ਦੀਆਂ ਅ, ਗਤੀਵਿਧੀਆਂ, aam aadmi party ਦੇ ਲੋਕਾਂ ਪ੍ਰਤੀ, ਆਮ ਲੋਕਾਂ ਪ੍ਰਤੀ ਜਿਹੜੀ ਕੰਮ ਦੀ ਨਿਸ਼ਠਾ ਆ, ਜਿਹੜੀ ਜ਼ਮੀਨੀ ਪੱਧਰ ਤੇ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਲੋਕਾਂ ਵਾਸਤੇ ਜਿਹੜੀ ਸਰਕਾਰ ਵੱਖ-ਵੱਖ ਸਹੂਲਤਾਂ ਲੈ ਕੇ ਆ ਰਹੀ ਆ, ਔਰ ਉਹਨਾਂ ਸਹੂਲਤਾਂ ਨੂੰ ਜਨ ਜਨ ਤੱਕ ਪਹੁੰਚਾਉਣ ਦਾ ਵੀ ਕੰਮ ਕਰਦੀ। ਸਹੂਲਤਾਂ ਤਾਂ ਪਹਿਲਾਂ ਵੀ ਆਉਂਦੀਆਂ ਰਹੀਆਂ, ਪਰ ਇਹ ਆ ਵੀ ਕਿਸੇ ਨੇ ਆਮ ਲੋਕਾਂ ਤੱਕ ਉਹਨਾਂ ਨੂੰ ਪਹੁੰਚਦਾ ਨਹੀਂ ਕੀਤਾ, ਰਸਤੇ ਦੇ ਵਿੱਚ ਹੀ ਵੰਡ ਵਡਾਈ ਆ ਜਿਹੜਾ ਹਮੇਸ਼ਾ ਹੁੰਦਾ ਰਿਹਾ। ਉਹ ਹਰ ਸਹੂਲਤ ਇਕੱਲੇ ਇਕੱਲੇ ਨਗਰ ਤੱਕ ਪਹੁੰਚਦੀ ਆ ਔਰ ਵੱਡਾ ਕਾਰਵਾਂ ਜਿਹੜਾ aam aadmi party ਦਾ ਹੋ ਰਿਹਾ, ਉਹ ਤੋਂ ਪ੍ਰਭਾਵਿਤ ਹੋ ਕੇ ਔਰ ਸਾਡੇ ਅ, ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਜੋਗਾ ਸਿੰਘ ਜੀ ਦੇ ਦੇ ਤੋਂ ਪ੍ਰੇਰਿਤ ਹੋ ਕੇ, ਔਰ ਪਿਛਲੇ ਲੰਬੇ ਸਮੇਂ ਤੋਂ ਸਾਡੇ ਨਾਲ ਚੱਲ ਵੀ ਰਹੇ ਸੀ, ਪਹਿਲਾਂ ਦੇਖ ਰਹੇ ਸੀ ਕਿ aam aadmi party ਦਾ ਸਾਰਾ ਕੰਮ ਰੱਖ ਰਖਾਵ ਨਗਰ ਲੈਵਲ ਤੇ, ਅ, ਪਿਛਲੀ ਜ- ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੇ ਸਰਗਰਮ ਭੂਮਿਕਾ ਨਿਭਾਈ ਸੀ, ਚੱਲ ਵੀ ਰਹੇ ਸੀ, ਪਰ ਫਾਈਨਲੀ ਇਹਨਾਂ ਨੇ ਫੈਸਲਾ ਕੀਤਾ aam aadmi party ਦੇ ਵਿੱਚ ਅ, ਸਾਰਿਆਂ ਤੋਂ ਪ੍ਰੇਰਿਤ ਹੋ ਕੇ ਅ, ਸ਼ਾਮਲ ਹੋਣ ਦਾ। ਔਰ ਜਿਹੜੀ ਨੂਰਮਹਿਲ ਦੀ ਟੀਮ ਪਰਸੋਂ ਸ਼ਾਮਲ ਹੋਈ ਹੈ ਸਾਡੀ, ਉਹਦੇ ਨਾਲ ਜਿਹੜਾ ਉਹ ਇਸ ਹਲਕੇ ਨੂੰ ਇੱਕ ਵੱਡਾ ਹੁਲਾਰਾ ਮਿਲਿਆ, ਉਹਨਾਂ ਦਾ ਭਰੋਸਾ ਜਿਹੜਾ aam aadmi party ਦੇ ਵਿੱਚ ਪਹਿਲਾਂ ਨਾਲੋਂ ਵੀ ਵਧਿਆ। ਭਰੋਸਾ ਤਾਂ ਅ, ਪੰਚਾਇਤ ਇਲੈਕਸ਼ਨ ਦੇ ਵਿੱਚ ਵੀ ਲੋਕਾਂ ਨੇ ਡਟ ਕੇ ਦਿਖਾਇਆ ਸੀ। ਅ, ਤਕਰੀਬਨ ਪਚਾਸੀ ਪਰਸੈਂਟ ਪੰਚਾਇਤਾਂ aam aadmi party ਦੀਆਂ ਬਣੀਆਂ ਸੀ, ਔਰ ਜਿਹੜੀਆਂ ਪੰਦਰਾਂ ਪਰਸੈਂਟ ਦੂਸਰੀਆਂ ਪਾਰਟੀਆਂ ਦੀਆਂ, ਖਾਸ ਕਰਕੇ ਕਾਂਗਰਸ ਦੀਆਂ ਬਣੀਆਂ, ਉਹਦੇ ਵਿੱਚੋਂ ਵੀ ਦਸ ਕੁ ਪਰਸੈਂਟ ਪੰਚਾਇਤਾਂ ਜਿਹੜੀਆਂ ਸ਼ਾਮਲ ਹੋ ਚੁੱਕੀਆਂ ਆਪਣੀ ਮਰਜ਼ੀ ਦੇ ਨਾਲ, ਕੰਮਾਂ ਕਾਰਾਂ ਨੂੰ ਦੇਖਦੇ ਹੋਏ, ਔਰ aam aadmi party ਦਾ ਹਿੱਸਾ ਬਣਨ ਲਈ ਉਹਨਾਂ ਨੇ ਜਿਹੜੇ ਪਿਛਲੇ ਲੰਬੇ ਸਮੇਂ, ਤਕਰੀਬਨ ਪਿਛਲੇ ਇੱਕ ਡੇਢ ਮਹੀਨੇ ਤੋਂ ਮੈਂ ਲਗਾਤਾਰ ਰੋਜ਼ ਕੋਈ ਨਾ ਕੋਈ ਸ਼ਮੂਲੀਅਤ ਜਿਹੜੀ ਆ ਉਹ ਕਰ ਰਹੇ ਹਾਂ, ਔਰ ਉਸੇ ਦੀ ਕੜੀ ਦੇ ਵਿੱਚ ਇਹ ਅ, ਸਾਨੂੰ ਅੱਜ aam aadmi party ਨੂੰ ਵੱਡਾ ਬਲ ਮਿਲਿਆ। ਮੈਂ ਸਮਝਦੀ ਹਾਂ ਕਿ ਅ, ਦੋਨੇ ਵਾਸਤੇ ਖਾਸ ਕਰਕੇ ਸਾ- ਅਸੀਂ ਇੱਕ ਬੇਫਿਕਰੀ ਹੋ ਗਈ ਆ। ਅ, ਜਿਹੜਾ ਨੂਰਮਹਿਲ ਦਾ ਬਲਾਕ ਆ ਸਾਰਾ, ਉਹ ਅ, ਸਾਡੇ ਰਾਜੂ ਉੱਪਲ ਜੀ, ਇਹਨਾਂ ਦੀ ਰਹਿਨੁਮਾਈ ਥੱਲੇ ਅ, ਅਸੀਂ ਹੋਰ ਜਿਹੜੀ ਆ ਅ, ਤਰੱਕੀ ਕਰਾਂਗੇ। ਔਰ ਸਾਡੇ nakodar ਮਾਰਕੀਟ ਕਮੇਟੀ ਦੇ ਚੇਅਰਮੈਨ ਇੱਥੇ ਹਾਜ਼ਰ ਨੇ ਇਸ ਵੇਲੇ ਮੇਰੇ ਨਾਲ, ਤੇ ਇੱਕ ਮੇਰੇ ਨਾਲ ਦਰਸ਼ਨ ਸਿੰਘ ਟਾਹਲੀ ਹਾਜ਼ਰ ਨੇ, ਸਾਡੇ ਹਲਕੇ ਦੇ ਜਿਹੜੇ ਸੰਗਠਨ ਦੇ ਇੰਚਾਰਜ ਤੇ ਡਾਇਰੈਕਟਰ ਲੈਂਡ ਡਿਵੈਲਪਮੈਂਟ ਜਿਹੜੀ ਸਾਡੀ ਅ, ਹੈਗੀ ਆ ਬੋਰਡ ਉਹਦੇ, ਔਰ ਨਾਲ ਸਾਡੇ ਇਸ ਹੇਰਾਂ ਦੀ ਜਿਹੜੀ ਮੁੱਢਲੀ ਟੀਮ ਸਾਡੀ ਅ, ਹਰਨੇਕ ਸਿੰਘ ਜੀ ਹੋਣੀ, ਅ, ਸੋਨੀ ਗਿੱਲ ਹੋਣੀ, ਅ, ਸਾਡੇ ਬਲਾਕ ਪ੍ਰਧਾਨ ਅ, ਸੁਰਿੰਦਰ ਉੱਗੀ ਜੀ ਔਰ ਇਸ ਬਲਾਕ ਦੇ ਪ੍ਰਧਾਨ ਜਿਹੜੇ ਨੇ ਅਰਜਨ ਸਿੰਘ ਜੀ, ਉਹ ਵੀ ਮੌਕੇ ਤੇ ਹਾਜ਼ਰ ਨੇ। ਔਰ ਮੈਂ ਪਾਰਟੀ ਦੇ ਵਿੱਚ Manohar Singh ji Bains ਦਾ ਸਵਾਗਤ ਕਰਦੀ ਹਾਂ, ਜੀ ਆਇਆਂ ਕਹਿੰਦੀ ਹਾਂ ਔਰ ਇਹਨਾਂ ਨੂੰ ਭਰੋਸਾ ਦਿਵਾਉਂਦੇ ਕਿ ਤੁਹਾਨੂੰ ਸੰਪੂਰਨ ਜਿਹੜੀ ਆ ਮਾਣ ਸਨਮਾਨ ਦੇ ਨਾਲ ਨਾਲ ਤੁਹਾਡੇ ਹਰ ਇੱਕ ਕੰਮ ਦੇ ਉੱਤੇ ਪਹਿਰਾ ਦਿੱਤਾ ਜਾਏਗਾ, ਜਾਂ ਇਹ ਕਹਿ ਲਓ ਕਿ ਤੁਸੀਂ ਅੱਗੇ ਤੋਂ ਦੋਨੇ ਦੇ ਜਿਹੜੇ ਜਿਵੇਂ ਦੀ ਤੁਹਾਡੀ ਕਮਾਂਡ ਆ ਪੂਰੇ ਦੋਨੇ ਦੇ ਉੱਤੇ ਤੁਸੀਂ ਵੱਡਾ ਰੋਲ ਅਦਾ ਕਰੋਗੇ। ਖਾਸ ਕਰਕੇ ਜਿਹੜੀ ਸਾਡੀ ਐਸਸੀ ਬਰਾਦਰੀ ਆ ਉਹਨਾਂ ਤੱਕ ਅਪਰੋਚ ਪਹੁੰਚ ਤੇ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਜਿਹੜੀਆਂ ਜ਼ਰੂਰੀ ਨਹੀਂ ਐਸਸੀ ਵੀ ਨਹੀਂ, ਸਾਡੇ ਜਨਰਲ ਵਰਗ ਵੀ ਬਹੁਤ ਸਾਰਾ ਗਰੀਬ ਆ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਔਰ ਉਹਨਾਂ ਤੱਕ ਵੀ ਅਪਰੋਚ ਜਿਹੜੀ ਸਾਡੇ ਸਾਰੇ ਵਲੰਟੀਅਰਸ ਦੇ ਨਾਲ ਮਿਲ ਕੇ, ਪਹਿਲਾਂ ਵੀ ਦੋਨੇ ਦੇ ਵਿੱਚ ਬੜੇ ਮਿਹਨਤੀ ਵਲੰਟੀਅਰ ਨੇ, ਬਹੁਤ ਵੱਡਾ ਮਾਰਜਨ ਇੱਥੋਂ ਕੱਢਿਆ ਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਔਰ ਪੰਚਾਇਤ ਇਲੈਕਸ਼ਨਾਂ ਦੇ ਵਿੱਚ ਵੀ, ਔਰ ਪੂਰਾ ਇੱਥੇ ਜਿਹੜਾ aam aadmi party ਨੇ ਆਪਣਾ ਦਬਦਬਾ ਜਿਹੜਾ ਬਣਾਇਆ ਹੋਇਆ, ਜਿਹਦੇ ਵਿੱਚ ਅੱਜ ਸੋਨੇ ਤੇ ਸੁਹਾਗਾ ਹੋ ਗਿਆ। ਔਰ ਮੈਂ ਆਸ ਕਰਦੀ ਕਿ ਆਉਣ ਵਾਲੇ ਦਿਨ ਜਿਹੜੇ aam aadmi party ਦੇ ਸੁਨਹਿਰਾ ਯੁੱਗ ਜਿਹੜਾ ਉਹ ਜਿਹੜਾ ਇੱਕ ਹੋਰ ਸ਼ੁਰੂਆਤ ਹੋਗੀ।
ਮੈਮ, ਪੰਜਾਬ ਸਰਕਾਰ ਵੱਲੋਂ ਸ਼ੁਰੂ ਤੋਂ ਹੀ ਵਿਕਾਸ ਕਾਰਜ ਕੀਤੇ ਜਾਂਦੇ ਆ, ਲੇਕਿਨ ਮਨੋਹਰ ਬੈਂਸ ਨੂੰ ਇੰਪ੍ਰੈਸ ਹੋਣ ਲਈ ਕਾਫੀ ਸਮਾਂ ਲੱਗਿਆ।
ਬਿਲਕੁਲ, ਮੈਂ ਮੇਰਾ ਆਪਣਾ ਇੱਕ ਸੁਭਾਅ ਵੀ ਆ ਕਿ ਅਸੀਂ ਇੱਦਾਂ ਫੋਰਸ ਨਹੀਂ ਕਰਦੇ ਕਿ ਬਈ ਤੁਸੀਂ ਮਿੰਟੋ ਮਿੰਟੀ ਜਾਂ ਕੋਈ ਦਬਾਅ ਪਾ ਕੇ ਜਾਂ ਕੋਈ ਬਲੈਕਮੇਲ ਕਰਕੇ ਜਾਂ ਕਿਸੇ ਤੇ ਇੱਧਰੋਂ ਉੱਧਰੋਂ ਕਿ ਤੁਹਾਡਾ ਆਹ ਹੋ ਜਾਊਗਾ, ਆਹ ਹੋ ਜਾਊਗਾ, ਜਿਵੇਂ ਪੁਰਾਣੀਆਂ ਪਾਰਟੀਆਂ ਕਰਦੀਆਂ ਰਹੀਆਂ। ਅਸੀਂ ਆਪਣੇ ਕੰਮ ਦੇ ਨਾਲ ਸਾਰਿਆਂ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਸੀ। ਪਿਛਲੇ ਸਾਢੇ ਤਿੰਨ ਸਾਲ ਪਰਖ ਕੇ ਪੂਰੇ ਤਰੀਕੇ ਨਾਲ ਜਿਹੜੇ ਅੱਜ ਸ਼ਾਮਲ ਹੋ ਰਹੇ ਨੇ, ਤਾਂ ਹੁੰਦਾ ਕੀ ਆ, ਸਟਾਰਟਿੰਗ ਦੇ ਵਿੱਚ ਲੋਕ ਸ਼ਾਮਲ ਹੋ ਜਾਂਦੇ ਆ, ਉਹ ਹੁੰਦੇ ਦਬਾਅ ਥੱਲੇ। ਜਿਹੜੀਆਂ ਸਟਾਰਟਿੰਗ 'ਚ ਸ਼ਮੂਲੀਅਤ ਹੁੰਦੀਆਂ ਉਹ ਦਬਾਅ ਹੇਠ ਹੁੰਦੀਆਂ ਹਮੇਸ਼ਾ, ਔਰ ਉਸ ਦਬਾਅ ਦੇ ਚੱਲਦੇ ਹੀ ਜਿਹੜਾ ਲੋਕ ਸ਼ਾਮਲ ਹੁੰਦੇ। ਪਰ ਇਹ ਸਾਢੇ ਤਿੰਨ ਸਾਲ ਦੇ ਗੈਪ ਤੋਂ ਬਾਅਦ ਜਿਹੜੇ ਹੁਣ ਲੋਕ ਸ਼ਾਮਲ ਹੋ ਰਹੇ ਨੇ, ਇਹਦਾ ਮਤਲਬ ਉਹ ਪਰਖ ਕੇ, ਉਹ ਪੂਰੀ ਜਿਹੜੀ ਹੈਗੀ ਆ ਆਪਣੀ ਤਸੱਲੀ ਕਰਕੇ ਕਿ ਹਾਂ ਇਹ ਪਾਰਟੀ ਜਿਹੜੀ ਇਹ ਆਮ ਲੋਕਾਂ ਦੀ ਪਾਰਟੀ ਆ, ਇਹਦੇ 'ਚ ਸਾਡਾ ਜਾਣਾ ਬਣਦਾ। ਜਿਹੜੇ ਸੇਵਕ ਲੋਕ ਨੇ, ਜਿਹੜੇ ਸੇਵਾ ਕਰਨਾ ਚਾਹੁੰਦੇ ਲੋਕਾਂ ਦੀ, ਜਿਹੜੇ ਜਿਨ੍ਹਾਂ ਨੂੰ ਅਹੁਦੇ ਚਾਹੀਦੇ ਹੁੰਦੇ ਆ ਉਹ ਉਹ ਹੋਰ ਤਰ੍ਹਾਂ ਸ਼ਮੂਲੀਅਤ ਕਰਦੇ ਆ, ਜਿਹੜੇ ਸੇਵਾਦਾਰ ਹੁੰਦੇ ਆ ਉਹ ਹੋਰ ਤਰ੍ਹਾਂ ਸ਼ਾਮਲ ਹੁੰਦੇ ਆ। ਔਰ ਮੈਂ ਚਲਦੀ ਡਿਬੇਟ ਦੇ ਵਿੱਚ ਸਾਡੇ ਦਲਿਤ ਵਿਕਾਸ ਬੋਰਡ ਦੇ ਨਵੇਂ ਲੱਗੇ ਚੇਅਰਮੈਨ ਸ਼੍ਰੀ ਵਿਜੇ ਦਾਨਵ ਜੀ ਨੂੰ ਸਵਾਗਤ ਕਰਦੀ ਹਾਂ। ਉਹ ਸਾਡੇ ਵਿੱਚ ਹਾਜ਼ਰ ਹੋਏ ਨੇ, ਥੋੜ੍ਹਾ ਲੇਟ ਹੋ ਗਏ ਪਰ ਹਾਜ਼ਰ ਹੋਏ ਨੇ। ਉਹ ਵੀ ਸ਼੍ਰੀ Manohar Singh Bains ਜੀ ਦੀ ਅੱਜ ਦੀ ਇਸ ਸ਼ਮੂਲੀਅਤ ਤੋਂ ਖੁਸ਼ ਹੋ ਕੇ ਇੱਥੇ ਆਏ ਨੇ। ਉਹਨਾਂ ਦਾ ਸਵਾਗਤ ਤੇ ਅਗਲੇ ਸ਼ਬਦ ਜਿਹੜੇ ਦਾਨਵ ਜੀ ਦੇ।
ਮੈਮ, ਤੁਸੀਂ ਲਗਾਤਾਰ ਲੋਕਾਂ ਵਿੱਚ ਵਿਚਰਦੇ ਹੋ ਔਰ ਸੂਬੇ ਅਹ, ਹਲਕੇ ਦੀ ਆਵਾਮ ਦਾ ਕਹਿਣਾ ਹੈ ਕਿ ਤੁਹਾਡੇ ਤੋਂ ਪਹਿਲੇ ਜਿਹੜੇ ਹਲਕਾ ਵਿਧਾਇਕ ਸਨ ਉਹ ਇਸ ਤਰ੍ਹਾਂ ਨਹੀਂ ਸਨ ਕਰਦੇ, ਕੀ ਕਹੋਗੇ?
ਦੇਖੋ, ਸਭ ਦਾ ਆਪੋ ਆਪਣਾ ਕੰਮ ਕਰਨ ਦਾ ਤਰੀਕਾ, ਹਰ ਇੱਕ ਦੀਆਂ ਆਪਣੀਆਂ ਤਰਜੀਹਾਂ ਹੁੰਦੀਆਂ। ਮੇਰੀ ਤਰਜੀਹ ਜਿਹੜੀ ਆ ਉਹ ਸਿਰਫ ਤੇ ਸਿਰਫ ਲੋਕਾਂ ਦੇ ਕੰਮ ਆਉਣਾ ਹੈ।
ਪੁਰਾਣੇ ਬੰਦਿਆਂ ਦੀਆਂ, ਜਿਹੜੇ ਜਿਨ੍ਹਾਂ ਨੂੰ ਜੱਦੀ ਪੁਸ਼ਤੀ ਰਾਜ ਮਿਲਦੇ ਆ, ਉਹਨਾਂ ਦੀਆਂ ਤਰਜੀਹਾਂ ਹਮੇਸ਼ਾ ਹੀ ਵੱਖਰੀਆਂ ਹੁੰਦੀਆਂ। ਉਹਨਾਂ ਨੂੰ ਲੋਕਾਂ ਦੇ ਨਾਲ ਕੋਈ ਸਰੋਕਾਰ ਨਹੀਂ ਹੁੰਦਾ, ਉਹ ਸਿਰਫ ਆਪਣਾ ਰਾਜ ਭੋਗਦੇ ਆ, ਰਾਜ ਭੋਗ ਕੇ ਚਲੇ ਜਾਂਦੇ ਆ। ਔਰ ਮੇਰੀ ਤਰਜੀਹ ਹਮੇਸ਼ਾ ਤੋਂ ਹੀ ਸੇਵਾ ਵਾਲੀ ਰਹੀ ਹੈ। ਮੈਂ ਤਾਂ ਪਿਛਲੇ ਵੀ ਪੱਚੀ ਸਾਲ ਤੋਂ ਸੇਵਾ ਹੀ ਕਰ ਰਹੀ, ਮੈਂ ਕਦੀ ਕਿਸੇ ਅਹੁਦੇ ਦੇ ਮਗਰ ਭੱਜੀ ਨਹੀਂ ਅੱਜ ਤੱਕ, ਨਾ ਕਿਸੇ ਕੋਲੋਂ ਕਦੀ ਮੰਗਿਆ ਸੀ ਔਰ ਨਾ ਕਿਸੇ ਅਹੁਦੇ ਦੇ ਮਗਰ ਭੱਜੇ ਆ, ਕਿਸੇ ਚੀਜ਼ ਦੇ ਕਦੀ ਜ਼ਰੂਰਤ ਨਹੀਂ ਸਮਝੀ। ਸਿਰਫ ਸੇਵਾ ਜਿਹੜੀ ਆ ਉਹ ਮੇਰੀ ਭਾਵਨਾ ਸੀ। ਉਸ ਸੇਵਾ ਭਾਵਨਾ ਦੇ ਜਿਹੜਾ ਮੇਰੇ ਝੋਲੀ ਦੇ ਵਿੱਚ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਇਹ ਜਿਹੜੀ ਆ ਨਿਮਤ ਬਖਸ਼ੀ ਆ ਔਰ ਉਹ ਇਹ ਸੇਵਾ ਦੇ ਵਿੱਚ ਹੀ ਲੱਗੂਗੀ ਮੈਨੂੰ। ਮੈਂ ਜ਼ਰੂਰ ਕੋਸ਼ਿਸ਼ ਕਰ ਰਹੀ ਹਾਂ, ਹਜੇ ਵੀ ਮੈਨੂੰ ਕਈ ਵਾਰੀ ਲੱਗਦਾ ਕਿ ਮੈਨੂੰ ਚੌਵੀਆਂ ਘੰਟਿਆਂ ਦੇ ਵਿੱਚ ਜਿੰਨੇ ਘੰਟੇ ਲਾ ਰਹੀ, ਮੈਨੂੰ ਲੱਗਦਾ ਜੇ ਹੋਰ ਵੱਧ ਜਾਣ ਤਾਂ ਮੈਂ ਉਹਦੇ 'ਚ ਹੋਰ ਕੰਮ ਕਰ ਲਵਾਂ, ਔਰ ਇਹ ਇੱਦਾਂ ਹੀ ਜਾਰੀ ਰਹੇਗਾ ਜੀ। ਮੈਂ ਲੋਕਾਂ ਦੀਆਂ ਉਮੀਦਾਂ 'ਤੇ ਖਰੀ ਉਤਰਨ ਦੀ ਕੋਸ਼ਿਸ਼ ਕਰੂੰਗੀ।
ਠੀਕ ਹੈ, ਕੀ ਕਹਿਣਾ ਚਾਹੋਗੇ?
ਜੀ, ਬੜੀ ਖੁਸ਼ੀ ਆ ਜੀ ਕਿ ਅੱਜ ਸਾਡੀ ਪਾਰਟੀ ਦੇ ਅੰਦਰ ਵਾਧਾ ਹੋਇਆ ਵਾ ਔਰ ਸਾਡੇ Manohar Singh Bains ਸਾਹਿਬ ਜਿਹੜੇ ਕਿ ਪਿਛਲੇ ਲੰਬੇ ਸਮੇਂ ਤੋਂ ਮਤਲਬ akali dal ਦੇ ਨਾਲ ਅਟੈਚ ਸੀਗੇ ਔਰ ਬੜਾ ਅੱਛਾ ਕੰਮ ਕਰ ਰਹੇ ਸੀਗੇ, ਔਰ ਸਾਡੀ ਬਹੁਤ ਹੀ ਸਤਿਕਾਰਯੋਗ ਮੇਰੀ ਵੱਡੀ ਭੈਣ ਜੋ ਇਸ ਹਲਕੇ ਦੇ ਐਮ ਐਲ ਏ ਨੇ ਇੰਦਰਜੀਤ ਕੌਰ ਮਾਨ ਸਾਹਿਬ, ਔਰ ਉਹਨਾਂ ਦੀ ਕੰਮ ਕਰਨ ਦੀ ਜਿਹੜੀ ਸ਼ੈਲੀ ਆ ਉਸ ਸ਼ੈਲੀ ਤੋਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਜਿਹੜੀ ਆ ਉਹ ਇਹ ਜੁਆਇਨ ਕਰ ਰਹੇ ਔਰ ਸਾਰੀ ਟੀਮ ਜਿਹੜੀ ਆਮ ਆਦਮੀ ਪਾਰਟੀ 'ਚ ਆ ਰਹੀ ਆ ਔਰ ਉਹਨਾਂ ਦਾ ਮੈਂ ਸਵਾਗਤ ਕਰਦਾ ਵਾਂ, ਕਿਉਂਕਿ ਅੱਠ ਤਰੀਕ ਨੂੰ ਸਾਡੀ ਬਹੁਤ ਹੀ ਸਤਿਕਾਰਯੋਗ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਸਾਰਿਆਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਉਹਨਾਂ ਸਾਰਿਆਂ ਨੇ ਮਤਲਬ ਪਿਛਲੇ ਥੋੜ੍ਹੇ ਦਿਨਾਂ ਤੋਂ ਪੰਜਾਬ ਦੀ ਜਿਹੜੀ ਦਲਿਤ ਵਿਕਾਸ ਬੋਰਡ ਜਿਹੜਾ ਲਗਭਗ ਪੰਜਾਬ ਦੇ ਇੱਕ ਕਰੋੜ ਚਾਲੀ ਲੱਖ ਲੋਕਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਕਰਦਾ ਵਾ, ਉਹਦਾ ਮੈਨੂੰ ਚੇਅਰਮੈਨ ਬਣਾਇਆ। ਔਰ ਅੱਜ ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਇੱਕ ਸਾਡੀ ਪਾਰਟੀ 'ਚ ਬੜਾ ਵਾਧਾ ਹੋਇਆ, ਇੱਕ ਬਹੁਤ ਕੰਮ ਕਰਨ ਵਾਲਾ ਜਿਹੜਾ ਕਾਰਿਆਕਰਤਾ ਜੁਝਾਰੂ ਸਾਥੀ ਆ ਅੱਜ ਉਹ akali dal ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ। ਔਰ ਮੈਂ ਬਤੌਰ ਚੇਅਰਮੈਨ ਵੀ ਔਰ ਸਾਡੀ ਭੈਣ ਜੀ ਨੇ ਵੀ ਉਹਨਾਂ ਦਾ ਸਵਾਗਤ ਕੀਤਾ ਵਾ, ਅਸੀਂ ਵੀ ਇਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਦੀ ਸਾਰੀ ਜਿਹੜੀ ਟੀਮ ਆ ਉਹਦਾ ਵੀ welcome ਕਰਦੇ ਔਰ ਨਾਲ ਦੀ ਨਾਲ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਵਾਕਈ ਸਹੀ ਮਾਇਨੇ 'ਚ ਮੈਂ ਕਹਿ ਸਕਦਾ ਕਿ ਜਿਹੜਾ ਆਮ ਆਦਮੀ ਆ, ਆਮ ਵਰਕਰ ਆ, ਉਹਦੀ ਜਿਹੜੀ ਪੁੱਛਗਿੱਛ ਆ ਉਹ ਇਸ ਪਾਰਟੀ 'ਚ ਜਿਹੜੀ ਆ ਉਹ ਪਹਿਲ ਦੇ ਆਧਾਰ 'ਤੇ ਹੁੰਦੀ ਹੈ।
ਬੈਂਸ ਸਾਹਿਬ। ਹਾਂਜੀ ਬੈਂਸ ਸਾਹਿਬ, ਅੱਜ ਬੜੇ ਸਮਾਂ ਪਹਿਲਾਂ ਜਿਹੜਾ ਹੈਗਾ akali dal 'ਚ ਸੇਵਾ ਕੀਤੀ, ਅੱਜ aam aadmi party ਸ਼ਾਮਲ ਹੋਣ ਦਾ ਕੀ ਕਾਰਨ?
ਅੱਜ aam aadmi party ਸ਼ਾਮਲ ਹੋਣ ਦਾ ਕਾਰਨ ਤੇ ਜ਼ਿਆਦਾ ਕੋਈ ਵੱਡਾ ਨਹੀਂਗਾ। ਮੈਂ ਠੀਕ ਆ ਚੌਵੀ ਸਾਲ ਜਿਹੜੀ ਆ akali dal ਵਿੱਚ ਸੇਵਾ ਕੀਤੀ। ਉਸ ਤੋਂ ਬਾਅਦ ਮੇਰਾ ਅਕਸਰ ਮੈਡਮ ਜੀ ਹੁਣਾਂ ਨਾਲ, ਮੈਡਮ ਇੰਦਰਜੀਤ ਕੌਰ ਮਾਨ ਜੀ ਤੇ ਦਾਨਵ ਭਾਜੀ, ਸਾਡੇ ਜਿਹੜੇ ਆ ਸਮਾਜ ਦੇ ਵਿੱਚੋਂ ਜਿਹੜੇ ਚੇਅਰਮੈਨ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਆ, ਅਕਸਰ ਇਹਨਾਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀਗੀ ਵੀ ਸਮਾਜ ਦਾ ਵਿੱਚ ਆਪਾਂ ਕਿੱਦਾਂ ਸਮਾਜ ਲਈ ਕੰਮ ਕਰ ਸਕਦੇ, ਕਿੱਦਾਂ ਪੰਜਾਬ ਲਈ ਕੰਮ ਕਰ ਸਕਦੇ ਹਾਂ। ਤੇ ਉਹਨਾਂ ਨੇ ਦੱਸਿਆ ਕਿ ਇੱਕੋ ਇੱਕ ਪਾਰਟੀ ਆ ਜਿਹੜੀ aam aadmi party ਜਿਹੜੀ ਆ, ਉਹ ਸਾਡੇ ਜਿਹੜੇ ਸਮਾਜ ਨੂੰ ਅੱਗੇ ਲਿਜਾਂਦੀ ਆ, ਜਿਹੜੀਆਂ ਸਭ ਤੋਂ ਜਿਹੜੀਆਂ ਸਹੂਲਤਾਂ ਦਿੰਦੀਆਂ ਆ, ਉਹ aam aadmi party ਆ। ਇਸ ਕਰਕੇ ਮੈਂ ਕਿਸੇ ਵੀ ਮੰਨ ਲਓ ਇਹ ਨਹੀਂ ਗਾ ਕਿਸੇ ਸ਼ਰਤ 'ਤੇ ਨਹੀਂ ਗਿਆ, ਕਿਸੇ ਅਹੁਦੇ 'ਤੇ ਨਹੀਂ ਗਿਆ। ਸਿਰਫ ਦਾਨਵ ਸਾਹਿਬ ਕਹਿੰਦੇ ਕਿ ਆਪਾਂ ਜਿਹੜੀ ਸਮਾਜ ਦੀ ਸੇਵਾ ਕਰਨੀ ਆ, ਅਸੀਂ ਗਰੀਬ ਲੋਕਾਂ ਦੇ ਜਿਹੜੇ ਕੰਮ ਨਹੀਂ ਹੁੰਦੇ, ਅਸੀਂ ਅੱਗੇ ਹੋ ਕੇ ਕਰਨ ਨੂੰ ਤਿਆਰ ਆ।
ਮੈਂ ਬੈਂਸ ਸਾਹਿਬ, ਸੇਵਾ ਤੁਸੀਂ ਜਦੋਂ akali dal ਵਿੱਚ ਸੀਗੇ ਉਦੋਂ ਵੀ ਕਰਦੇ ਰਹੇ?
ਹਾਂਜੀ, ਪੂਰਾ ਡਟ ਕੇ ਕਰਦੇ ਨੇ ਜੀ।
ਜੀ, ਫਿਰ ਹੁਣ ਕੀ ਫਰਕ ਮਹਿਸੂਸ ਕਰਦੇ?
ਫਰਕ ਇਹ ਮਹਿਸੂਸ ਕਰਦੇ ਆ ਕਿ ਸਰਦਾਰ ਸਾਡੇ ਜਿੱਦਾਂ ਦਾਨਵ ਸਾਹਿਬ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਆ, ਬੀਬੀ ਇੰਦਰਜੀਤ ਕੌਰ ਮਾਨ ਜੀ ਸਾਡੇ ਐਮ ਐਲ ਏ ਆ। ਅਸੀਂ ਚਾਹੁੰਦੇ ਕਿ ਇਹਨਾਂ ਦੇ ਨਾਲ ਲਾ ਕੇ, ਮੋਢੇ ਨਾਲ ਮੋਢਾ ਨਾਲ ਲਾ ਕੇ ਅਸੀਂ ਜਿਹੜੇ ਸਾਡੇ ਸਮਾਜ ਦੇ ਵਿੱਚ ਧੱਕੇ ਹੋ ਰਹੇ ਆ ਜਾਂ ਕੋਈ ਕੰਮ ਨਹੀਂ ਹੋ ਰਹੇ ਆ, ਉਹ ਅਸੀਂ ਇਹਨਾਂ ਦੇ ਨਾਲ ਹੋ ਕੇ ਕਰੀਏ ਕਿ ਅਸੀਂ ਆਪਣੇ ਸਮਾਜ ਦਾ, ਆਪਣੇ ਲੋਕਾਂ ਦਾ ਸੁਧਾਰ ਕਰ ਸਕੀਏ, ਉਹਨਾਂ ਦੇ ਕੰਮ ਆ ਸਕੀਏ।
ਇੱਕ ਬੈਂਸ ਸਾਹਿਬ, ਇੰਨਾ ਟਾਈਮ ਕਿਉਂ ਲਗਾ ਦਿੱਤਾ ਕਿ ਪਾਰਟੀ ਨੂੰ ਜਿਹੜਾ ਹੈਗਾ ਬਦਲਣ ਦੇ ਵਿੱਚ?
ਟਾਈਮ ਥੋੜ੍ਹਾ ਮੈਂ ਆਪਣੇ ਘਰੇਲੂ ਕੰਮਾਂ 'ਚ ਬਿਜ਼ੀ ਸੀ ਥੋੜ੍ਹਾ ਜਿਹਾ।
ਨਹੀਂ, ਜਿੱਦਾਂ ਪਹਿਲਾਂ ਵੀ ਤੁਸੀਂ ਕਈ ਵਾਰੀ ਪਾਰਟੀ ਦੇ ਵਿੱਚ ਆਉਂਦੇ ਸੀਗੇ, ਪਰ ਉੱਦਾਂ ਜਿਹੜਾ ਜੁਆਇਨਿੰਗ ਨਹੀਂ ਕੀਤੀ ਸੀ।
ਥੋੜ੍ਹਾ ਮੈਂ ਪਹਿਲਾਂ ਵਿਦੇਸ਼ ਯਾਤਰਾ 'ਤੇ ਚਲੇ ਗਿਆ ਸੀ, ਉਸ ਤੋਂ ਬਾਅਦ ਫਿਰ ਮੇਰੇ ਆਪਣੇ ਘਰ ਦੇ ਕੁਛ ਕੰਮ ਸੀਗੇ, ਇਸ ਕਰਕੇ ਮੈਨੂੰ ਟਾਈਮ ਮਿਲ ਗਿਆ, ਨਹੀਂ ਆ ਸਕਿਆ।
ਤੇ ਸਰ, ਐਮਐਲਏ ਮੈਮ।